ਪਿਆਰੇ ਸਰੋਤਿਓ, ਮੈਂ Dr Malkeet Singh Patti। ਅੱਜ ਆਪਾਂ ਗੱਲ ਕਰਦੇ ਹਾਂ ਵਿਟਾਮਿਨ ਬੀ ਬਾਰਾਂ ਦੀ ਕਮੀ ਕੀ ਹੈ, ਕੀ ਕਾਰਨ ਹਨ ਅਤੇ ਇਹਨਾਂ ਦਾ ਕਿਸ ਤਰੀਕੇ ਨਾਲ, ਕਿਸ ਕਿਸ ਸੋਰਸ ਤੋਂ ਇਹਨਾਂ ਦੀ ਵਿਟਾਮਿਨ ਦੀ ਕਮੀ ਅਸੀਂ ਪੂਰੀ ਕਰ ਸਕਦੇ ਹਾਂ, ਜਾਂ ਕੀ ਨਿਸ਼ਾਨੀਆਂ ਸਾਡੇ ਸਰੀਰ ਵਿੱਚ ਆਉਂਦੀਆਂ ਹਨ ਜਾਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਸਾਨੂੰ ਲੱਗਦੀਆਂ ਹਨ ਵਿਟਾਮਿਨ ਬੀ ਬਾਰਾਂ ਦੀ ਕਮੀ ਦੇ ਕਾਰਨ, ਕਿਉਂਕਿ ਵਿਟਾਮਿਨ ਮਿਨਰਲਸ ਕਈ ਗਿਣਤੀ ਦੇ ਵਿੱਚ ਹਨ ਸਾਡੇ ਸਰੀਰ ਨੂੰ ਜਿਹੜੇ ਲੋੜੀਂਦੀ ਮਾਤਰਾ ਵਿੱਚ ਚਾਹੀਦੇ ਆ। ਅਗਰ ਤੁਹਾਨੂੰ ਵਿਟਾਮਿਨ ਬੀ ਬਾਰਾਂ ਦੀ ਕਮੀ ਹੋ ਜਾਂਦੀ ਹੈ ਤਾਂ ਘੱਟ ਤੋਂ ਘੱਟ ਵੀ ਕਈ ਵਾਰੀ ਸਾਨੂੰ ਫਿਰ ਛੇ ਤੋਂ ਬਾਰਾਂ ਹਫ਼ਤੇ ਦੇ ਤੱਕ ਵੀ ਜਿਹੜਾ ਵਾ ਉਹ ਕਮੀ ਪੂਰੀ ਹੁੰਦੀ ਆ, ਜਾਂ ਸਾਲਾਂ ਤੱਕ ਵੀ ਲੱਗ ਜਾਂਦਾ ਠੀਕ ਹੁੰਦਾ। ਵਿਟਾਮਿਨ ਬੀ ਬਾਰਾਂ ਦੀ ਕਿਵੇਂ, ਜਿਵੇਂ ਕਿਸੇ ਬਜ਼ੁਰਗ ਦੀ, ਏਜਡ ਪਰਸਨ ਦੇ ਵਿੱਚ, ਬੱਚਿਆਂ ਦੇ ਵਿੱਚ ਜਾਂ ਕੁਝ ਜਿਹੜੇ ਸ਼ਾਕਾਹਾਰੀ ਡਾਈਟ ਵੈਜੀਟੇਰੀਅਨ ਲੋਕ ਨੇ ਉਹਨਾਂ ਦੇ ਵਿੱਚ ਜ਼ਿਆਦਾ ਕਮੀ ਪਾਈ ਜਾਂਦੀ ਹੈ, ਕਿਉਂਕਿ ਜਿਹੜੀ ਕੋਬਲਾਮਿਨ ਵੀ ਇਹਨੂੰ ਕਿਹਾ ਜਾਂਦਾ, ਇਸ ਦਾ ਨਾਮ ਦਿੱਤਾ ਜਾਂਦਾ। ਇਹ ਇੱਕ ਪਾਣੀ ਦੇ ਵਿੱਚ ਘੁਲਣਸ਼ੀਲ ਵਾਲਾ ਵਿਟਾਮਿਨ ਹੈ, ਵਾਟਰ ਸੋਲੂਬਲ, ਜਿਵੇਂ ਮਾਸ, ਮੱਛੀ ਜਾਂ ਹੋਰ ਡੇਅਰੀ ਜਾਂ ਕੋਈ ਪੌਦਿਆਂ ਦੇ ਪ੍ਰੋਟੀਨ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ। ਵਿਟਾਮਿਨ ਬੀ ਬਾਰਾਂ ਸਾਡੇ ਦਿਮਾਗ ਦੀ ਸਿਹਤ ਅਤੇ ਜਿਹੜੀਆਂ ਨਰਵਜ਼ ਨੇ ਸਾਡੀਆਂ ਨਸਾਂ, ਉਹਨਾਂ ਦੇ ਕੰਮ ਕਾਜ ਵਾਸਤੇ ਇਹਦੀ ਬਹੁਤ ਹੀ ਜ਼ਿਆਦਾ ਸਾਨੂੰ ਜ਼ਰੂਰਤ ਹੁੰਦੀ ਹੈ। ਵਿਟਾਮਿਨ ਬੀ ਬਾਰਾਂ ਦੀ ਕਮੀ ਨਾਲ ਕੀ ਹੁੰਦਾ? ਸਿਰ ਦਰਦ, ਥਕਾਵਟ, ਮਸਲ ਦੀ ਦਰਦ, ਕਮਜ਼ੋਰੀ ਅਤੇ ਉਦਾਸੀ ਵਰਗੇ ਰੋਗ ਜਿਹੜੇ ਉਹਨਾਂ ਦਾ ਇੱਕ ਕਾਰਨ ਬਣ ਜਾਂਦੀ ਹੈ। ਇਹਦੀ ਕਮੀ ਨਾਲ ਕਈ ਵਾਰੀ ਸਾਨੂੰ ਲੋੜੀਂਦਾ ਵਿਟਾਮਿਨ ਬੀ ਬਾਰਾਂ ਜਿਹੜਾ ਉਹ ਜਦੋਂ ਮਿਲਦਾ ਜਾਂ ਕਿਸੇ ਹੋਰ ਮੈਡੀਕਲ ਸਥਿਤੀ ਦੇ ਕਾਰਨ ਜਾਂ ਕਿਸੇ ਡਾਕਟਰੀ ਬਿਮਾਰੀ ਦੇ ਕਾਰਨ ਵਿਟਾਮਿਨ ਨੂੰ ਹਜ਼ਮ ਕਰਨ ਦੀ ਅਸਮਰੱਥ ਹੁੰਦੀਆਂ ਨੇ ਅੰਤੜੀਆਂ ਸਾਡੀਆਂ, ਯਾਨੀ ਕਿ ਵਿਟਾਮਿਨ ਡੀ ਬੀ ਬਾਰਾਂ ਅਸੀਂ ਲੈ ਵੀ ਰਹੇ ਹਾਂ, ਲੇਕਿਨ ਸਾਡੀਆਂ ਅੰਤੜੀਆਂ ਜਦੋਂ ਅਸਮਰੱਥ ਹੁੰਦੀਆਂ ਨੇ, ਪੂਰੀ ਤਰ੍ਹਾਂ ਉਹਨੂੰ ਹਜ਼ਮ ਨਹੀਂ ਕਰ ਸਕਦੀਆਂ, ਉਹਦੇ ਨਾਲ ਵੀ ਕਈ ਵਾਰੀ ਕਮੀ ਇਹਦੀ ਹੋ ਜਾਂਦੀ ਹੈ। ਹੁਣ ਇਹਦੇ ਲੱਛਣ ਦੀ ਅਗਰ ਆਪਾਂ ਗੱਲ ਕਰੀਏ, ਇਹਦੇ ਸਿੰਪਟਮ ਕੀ ਆਉਂਦੇ ਨੇ? ਵਿਟਾਮਿਨ ਬੀ ਬਾਰਾਂ ਦੀ ਕਮੀ ਦੇ ਲੱਛਣ ਬੜੇ ਕਈ ਵਾਰੀ ਗੁੰਝਲਦਾਰ ਹੁੰਦੀ ਹੈ ਭੂਮਿਕਾ ਇਹਨਾਂ ਦੀ ਜਿਹੜੀ ਹੈ। ਅਨੀਮੀਆ, ਜਦੋਂ ਤੁਹਾਡੇ ਕੋਲ ਖੂਨ ਦੇ ਲਾਲ ਸੈੱਲ ਪੂਰੀ ਮਾਤਰਾ ਵਿੱਚ ਨਹੀਂ ਹੁੰਦੇ, ਉਦੋਂ ਥਕਾਵਟ ਹੋਣੀ, ਚੱਕਰ ਆਉਣੇ, ਸਕਿਨ ਦਾ ਜਿਹੜਾ ਕਲਰ ਆ ਪੀਲਾ ਆ ਜਾਣਾ, ਖਾਸ ਕਰ ਉਂਗਲੀਆਂ ਦਾ, ਅਤੇ ਦਿਲ ਦੀ ਧੜਕਣ ਵੱਧ ਜਾਣੀ। ਨਿਊਰੋਪੈਥੀ, ਨਿਊਰੋਪੈਥੀ ਦਾ ਮਤਲਬ ਹੁੰਦਾ ਨਸਾਂ ਨੂੰ ਜਦੋਂ ਨੁਕਸਾਨ ਪਹੁੰਚ ਜਾਂਦਾ, ਸਾਡੀਆਂ ਨਰਵ ਜਿਹੜੀਆਂ ਉਹ ਡੈਮੇਜ ਹੋਣੀਆਂ ਸ਼ੁਰੂ ਹੋ ਜਾਂਦੀਆਂ। ਉਹਦੇ ਨਾਲ ਤੁਹਾਡੇ ਪੈਰਾਂ, ਹੱਥਾਂ, ਉਂਗਲੀਆਂ ਦੇ ਵਿੱਚ ਜਾਂ ਸਰੀਰ ਦੇ ਕਿਸੇ ਵੀ ਹਿੱਸੇ ਦੇ ਵਿੱਚ ਝਰਨਾਹਟ ਆ ਸਕਦੀ ਹੈ, ਕੀੜੀਆਂ ਤੁਰਦੀਆਂ ਮਹਿਸੂਸ ਹੋ ਸਕਦੀਆਂ, ਸੁੰਨਾਪਨ ਹੋ ਸਕਦਾ, ਕਮਜ਼ੋਰੀ ਜਾਂ ਬੈਲੈਂਸ ਜਿਹੜਾ ਤੁਹਾਡਾ ਉਹ ਵਿਗੜ ਸਕਦਾ। ਮਾਇਲੋਪੈਥੀ ਜਾਂ ਰੀੜ੍ਹ ਦੀ ਹੱਡੀ ਨੂੰ ਜਦੋਂ ਨੁਕਸਾਨ ਪਹੁੰਚਦਾ, ਉਦੋਂ ਵੀ ਸਾਡੀ ਸੰਵੇਦ ਜਿਹੜੇ ਨੇ ਉਹਦੀਆਂ ਸਮੱਸਿਆਵਾਂ ਆ ਜਾਂਦੀਆਂ, ਜਾਂ ਸਾਨੂੰ ਕੋਈ ਟਿੰਗਲਿੰਗ ਵਗੈਰਾ ਦੀ ਨਿਸ਼ਾਨੀਆਂ ਆ ਜਾਂਦੀਆਂ ਨੇ, ਸੁੰਨ ਹੋ ਜਾਂਦੇ ਆ ਅਤੇ ਝਰਨਾਹਟ ਵਗੈਰਾ ਆ ਜਾਂਦੀ ਹੈ। ਡਿਮੈਂਸ਼ੀਆ ਜੋ ਇੱਕ ਮਾਨਸਿਕ ਪ੍ਰਕਿਰਿਆਵਾਂ ਦਾ ਵਿਗਾੜ ਹੈ, ਜੋ ਕਿ ਸਾਡੀ ਕੋਗਨੀਸ਼ਨ ਡਿਕਲਾਈਨਸ ਯਾਨੀ ਕਿ ਬੌਧਾਤਮਕ ਗਿਰਾਵਟ ਜਾਂ ਵਿਵਹਾਰ ਜਿਹੜਾ ਮਨੁੱਖ ਦਾ ਉਹਦੇ ਵਿੱਚ ਤਬਦੀਲੀ ਆ ਜਾਂਦੀ ਹੈ। ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੀਆਂ ਇਹਦੇ ਵਿੱਚ ਆਉਂਦੇ ਨੇ ਸਾਨੂੰ ਇਹਦੀ ਕਮੀ ਦੇ ਲੱਛਣ। ਅਨੀਮੀਆ, ਜਦੋਂ ਵਿਟਾਮਿਨ ਬੀ ਟਵੈਲਵ ਦੇ ਨਾਲ ਸਾਡੇ ਖੂਨ ਦੇ ਜਿਹੜੇ ਆਰ ਬੀ ਸੀਜ਼ ਨੇ, ਲਾਲ ਸੈੱਲ ਨੇ ਜਿਹੜੇ, ਉਹਨਾਂ ਦੇ ਉਤਪਾਦਨ ਦੇ ਵਿੱਚ ਬਹੁਤ ਵਧੀਆ ਇਹ ਕਿਉਂਕਿ ਭੂਮਿਕਾ ਨਿਭਾਉਂਦਾ, ਅਤੇ ਜਦੋਂ ਇਹ ਫਿਰ ਸੈੱਲ ਸਰੀਰ ਦੇ ਵਿੱਚ ਆਕਸੀਜਨ ਲੈ ਕੇ ਜਾਂਦੇ ਆ ਅਤੇ ਆਕਸੀਜਨ ਸਾਡੇ ਸਰੀਰ ਨੂੰ ਊਰਜਾ ਪੈਦਾ ਕਰਨ ਦੇ ਵਿੱਚ ਹੈਲਪ ਕਰਦੀ ਹੈ। ਅਤੇ ਜਦੋਂ ਫਿਰ ਵਿਟਾਮਿਨ ਬੀ ਟਵੈਲਵ ਦੀ ਕਮੀ ਹੋ ਜਾਂਦੀ ਹੈ ਤਾਂ ਕੁਦਰਤੀ ਗੱਲ ਹੈ ਕਿ ਸਾਡੇ ਜਿਹੜੇ ਲਾਲ ਸੈੱਲ ਨੇ ਖੂਨ ਦੇ, ਰੈੱਡ ਬਲੱਡ ਸੈੱਲ, ਉਹ ਵੀ ਖਰਾਬ ਹੋ ਜਾਂਦੇ ਆ ਜਾਂ ਗਿਣਤੀ ਉਹਨਾਂ ਦੀ ਘੱਟ ਜਾਂਦੀ ਹੈ, ਉਹ ਪੂਰਾ ਕੰਮ ਨਹੀਂ ਕਰਦੇ, ਤਾਂ ਅਨੀਮੀਆ ਬਣ ਜਾਂਦਾ ਅਤੇ ਜਿਸ ਦੇ ਨਾਲ ਫਿਰ ਸਾਨੂੰ ਕਈ ਤਰ੍ਹਾਂ ਦੀਆਂ ਕਮਜ਼ੋਰੀਆਂ, ਸਮੱਸਿਆਵਾਂ ਆ ਜਾਂਦੀਆਂ। ਨਿਊਰੋਪੈਥੀ ਜਿਹਦੇ ਬਾਰੇ ਆਪਾਂ ਗੱਲ ਥੋੜ੍ਹੀ ਕੀਤੀ ਹੈ, ਉਹ ਵੀ ਵਿਟਾਮਿਨ ਬੀ ਟਵੈਲਵ ਦੀ ਇੱਕ ਬਹੁਤ ਹੀ ਜਿਹੜੀ ਦਿਮਾਗੀ ਪ੍ਰਣਾਲੀ ਦਾ ਇੱਕ ਮਹੱਤਵਪੂਰਨ ਹਿੱਸਾ, ਕਿਉਂਕਿ ਵਿਟਾਮਿਨ ਬੀ ਟਵੈਲਵ ਜਿਹੜਾ ਹੈਗਾ ਉਹ ਜਦੋਂ ਵਿਟਾਮਿਨ ਬੀ ਟਵੈਲਵ ਦਾ ਪੱਧਰ ਘੱਟ ਜਾਂਦਾ, ਸਾਡਾ ਦਿਮਾਗ, ਰੀੜ੍ਹ ਦੀ ਹੱਡੀ ਅਤੇ ਸਾਡੇ ਸਰੀਰ ਦੇ ਹੋਰ ਹਿੱਸਿਆਂ ਦੇ ਵਿੱਚ ਜਿਹੜੀ ਨਰਵਜ਼ ਨੇ ਉਹ ਸਹਿਜੇ ਸਹਿਜੇ ਜਿਹੜੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ, ਜਿਸ ਨੂੰ ਅਸੀਂ ਨਿਊਰੋਪੈਥੀ ਕਹਿ ਦਿੰਦੇ ਹਾਂ, ਜਾਂ ਨਸਾਂ ਦੇ ਵਿੱਚ ਕਮਜ਼ੋਰੀ ਆ ਜਾਂਦੀ ਹੈ। ਉਹ ਕਮਜ਼ੋਰੀ ਦਾ ਕਰਕੇ ਕਈ ਵਾਰੀ ਸਾਡੇ ਸਰੀਰ ਦਾ ਬੈਲੈਂਸ, ਅਸੀਂ ਜਲਦੀ ਤੁਰਨ ਦੇ ਨਾਲ ਡਿੱਗ ਪੈਂਦੇ ਹਾਂ, ਬੈਲੈਂਸ ਨਹੀਂ ਪੂਰਾ ਬਣਦਾ, ਪੌੜੀਆਂ ਉਤਰਨ ਲੱਗੇ ਵੀ ਸਲਿੱਪ ਕਰ ਸਕਦੇ ਹਾਂ, ਜਾਂ ਹੋਰ ਸਾਡੇ ਕਈ ਤਰ੍ਹਾਂ ਦੀਆਂ ਅਨੀਮੀਆ ਇਹਦੇ ਵਿੱਚ ਆ ਜਾਂਦੀਆਂ। ਮੈਲੋਪੈਥੀਜ਼ ਵੀ ਜਿਹੜੀ ਇੱਕ ਰੀੜ੍ਹ ਦੀ ਹੱਡੀ ਦੀ ਕਮਜ਼ੋਰੀ ਆ ਜਾਂਦੀ ਹੈ, ਉਹਦੇ ਨਾਲ ਵੀ ਫਿਰ ਸਾਡਾ ਜਿਹੜਾ ਮਤਲਬ ਨਿਊਰੋਨ ਜਿਹੜਾ ਵਿਗੜ ਜਾਂਦਾ ਜਦੋਂ ਜਿਹੜੇ ਹੱਡੀ ਦੇ ਹਿੱਸੇ ਦੇ ਵਿੱਚ ਹੁੰਦੇ ਨੇ, ਉਹ ਨਰਵ ਦੇ ਜਿਹੜੇ ਸੈੱਲ ਨੇ, ਨਿਊਰੋਨਸ, ਉਹ ਵੀ ਸਾਨੂੰ ਬਾਹਰੀ ਦੁਨੀਆ ਤੋਂ ਜਿਹੜੀ ਜਾਣਕਾਰੀ ਸਾਨੂੰ ਪ੍ਰਾਪਤ ਹੋਣੀ ਹੁੰਦੀ ਹੈ, ਉਹ ਉਹਦੀ ਜਿਹੜੀ ਪ੍ਰਕਿਰਿਆ ਵਾ ਉਹ ਫਿਰ ਵਿਗੜ ਜਾਂਦੀ ਹੈ, ਅਤੇ ਉਹਦੇ ਨਾਲ ਕੀ ਹੁੰਦਾ ਕਿ ਸਾਡੇ ਮਸਲ ਕਮਜ਼ੋਰ ਹੋ ਜਾਂਦੇ ਆ। ਸਾਨੂੰ ਜਿਹੜੀ ਇੱਕ ਟੱਚ ਕਰਨ ਦੇ ਨਾਲ ਜਾਂ ਛੂਹਣ ਦੇ ਨਾਲ ਜਿਹੜੀ ਕੋਈ ਚੀਜ਼ ਦਾ ਪਤਾ ਲੱਗਦਾ, ਉਹਦੀ ਜਿਹੜੀ ਯੋਗਤਾ ਵਾ ਉਹ ਵੀ ਸਾਡੀ ਕਮਜ਼ੋਰ ਹੋ ਜਾਂਦੀ ਹੈ। ਕਈ ਵਾਰੀ ਸਾਨੂੰ ਗਰਮ ਠੰਡੇ ਦਾ ਵੀ ਪੂਰਾ ਪਤਾ ਨਹੀਂ ਲੱਗਦਾ।
ਡਿਮੈਂਸ਼ੀਆ, ਉਹ ਵੀ ਸਾਡੀ ਬੋਧਾਤਮਕ ਜਿਹੜੀ ਯਾਦ ਹੈ ਉਹਦੇ ਵਿੱਚ ਕਮਜ਼ੋਰੀ ਆ ਜਾਂਦੀ ਹੈ, ਵੀਕ ਹੋ ਜਾਂਦੀ ਹੈ। ਖਾਸ ਕਰਕੇ ਜਿਹੜੀ ਸ਼ੋਰਟ ਟਰਮ ਸਾਡੀ ਯਾਦ ਹੈ ਥੋੜ੍ਹੇ ਸਮੇਂ ਦੀ, ਧਿਆਨ ਦੀ ਕਮੀ, ਕੰਸਨਟ੍ਰੇਸ਼ਨ ਦੇ ਵਿੱਚ ਤੁਹਾਨੂੰ ਕਮੀ ਹੋ ਜਾਂਦੀ ਹੈ। ਮੰਨ ਲਓ ਤੁਸੀਂ ਖਾਣਾ ਪਕਾ ਰਹੇ ਹੋ, ਉਹਦੇ ਵਿੱਚ ਤੁਹਾਨੂੰ ਮੁਸ਼ਕਿਲ ਆਊਗੀ ਕਈ ਤਰ੍ਹਾਂ ਦੀਆਂ, ਤੁਹਾਨੂੰ ਬੋਲਣ ਦੇ ਸੰਬੰਧੀ ਤੁਹਾਡੀ ਭਾਸ਼ਾ ਦੇ ਵਿੱਚ ਸਮੱਸਿਆ ਆਊਗੀ। ਸ਼ਬਦ ਜਿਹੜੇ ਸਿਲੈਕਟ ਕਰਨੇ, ਜਦੋਂ ਆਪਾਂ ਗੱਲਬਾਤ ਕਿਸੇ ਨਾਲ ਕਰਦੇ ਹਾਂ ਅਤੇ ਉਹ ਸ਼ਬਦਾਂ ਦੀ ਜਿਹੜੀ ਚੋਣ ਆ ਉਹਦੇ ਵਿੱਚ ਵੀ ਸਾਨੂੰ ਮੁਸ਼ਕਿਲ ਆ ਜਾਂਦੀ ਹੈ। ਸਾਡੇ ਵਿਵਹਾਰ ਦੇ ਵਿੱਚ ਤਬਦੀਲੀਆਂ, ਸਾਡਾ ਮੂਡ ਬਦਲ ਜਾਂਦਾ, ਚਿੜਚਿੜਾਪਨ ਆ ਜਾਂਦਾ, ਉਦਾਸੀ ਆ ਜਾਂਦੀ ਹੈ। ਜਾਂ ਅਸੀਂ ਕਈ ਵਾਰੀ ਸਮਾਜ ਤੋਂ ਅਲੱਗ ਥਲੱਗ ਹੋ ਜਾਂਦੇ ਹਾਂ, ਕਿਸੇ ਨਾਲ ਬੋਲਣਾ ਚਾਲਣਾ ਘੱਟ ਕਰ ਦਿੰਦੇ ਹਾਂ, ਜਾਂ ਹੋਰ ਕਈ ਤਰ੍ਹਾਂ ਦੇ ਅਣਉਚਿਤ ਵਿਵਹਾਰ ਜਿਹੜੇ ਉਹ ਅਸੀਂ ਕਰਦੇ ਹਾਂ, ਜਾਂ ਬਿਨਾਂ ਮਤਲਬ ਤੋਂ ਹੀ ਐਵੇਂ ਦੀਆਂ ਥਾਵਾਂ ਦੇ ਉੱਪਰ ਭਟਕਦੇ ਫਿਰਦੇ ਹਾਂ, ਉਹ ਵੀ ਇੱਕ ਡਿਮੈਂਸ਼ੀਆ ਦਾ ਕਾਰਨ ਹੈ। ਇੱਥੋਂ ਤੱਕ ਡਿਮੈਂਸ਼ੀਆ ਜਦੋਂ ਜ਼ਿਆਦਾ ਹੋਣਾ ਸ਼ੁਰੂ ਹੋ ਜਾਂਦਾ ਤਾਂ ਸਾਨੂੰ ਆਪਣੇ ਘਰ ਦਾ ਗੇਟ ਵੀ ਕਈ ਵਾਰੀ ਭੁੱਲ ਜਾਂਦਾ ਕਿ ਸਾਡਾ ਘਰ, ਸਾਡਾ ਆਫਿਸ, ਸਾਡਾ ਕੰਮਕਾਜ ਕਿੱਥੇ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੀ ਡੈਫੀਸ਼ੀਐਂਸੀ ਦੇ ਨਾਲ ਜੁੜੀਆਂ ਹੋਈਆਂ। ਹੋਰ ਇਹਦੇ ਜਿਹੜੇ ਲੱਛਣ ਨੇ ਕਮੀ ਦੇ ਵਿਟਾਮਿਨ ਬੀ ਟਵੈਲਵ ਦੀ ਦੇ, ਜਦੋਂ ਜਿਹੜੇ ਸਾਡੇ ਡਬਲਿਊ ਬੀ ਸੀ ਨੇ, ਚਿੱਟੇ ਖੂਨ ਦੇ ਸੈੱਲ, ਉਹ ਵੀ ਉਹਨਾਂ ਦੀ ਗਿਣਤੀ ਜਿਹੜੀ ਹੈ ਨਾ ਉਹ ਵੀ ਘੱਟ ਜਾਂਦੀ ਹੈ, ਤਾਂ ਇਨਫੈਕਸ਼ਨ ਵਗੈਰਾ ਹੋਣ ਦੇ ਚਾਂਸ ਵੀ ਵੱਧ ਜਾਂਦੇ ਆ। ਪਲੇਟਲੈਟਸ ਦੀ ਗਿਣਤੀ ਜਿਹੜੀ ਉਹ ਵੀ ਘੱਟ ਜਾਂਦੀ ਹੈ ਅਤੇ ਖੂਨ ਵਗਣ ਦੇ ਜੋਖਮ ਜ਼ਿਆਦਾ ਵੱਧ ਜਾਂਦੇ ਆ। ਸਿਰ ਦਰਦ, ਭਾਰ ਘੱਟ ਜਾਣਾ, ਮੂਡ ਬਦਲਦਾ ਰਹਿਣਾ, ਖਾਸ ਕਰਕੇ ਉਦਾਸ ਰਹਿਣ ਲੱਗ ਜਾਣਾ ਵਿਅਕਤੀ ਨੇ, ਤੁਹਾਡੇ ਵਿਵਹਾਰ ਦੇ ਵਿੱਚ ਬਿਹੇਵੀਅਰ ਚੇਂਜਸ ਆ ਜਾਣੀਆਂ, ਤੁਰਨ ਦੀਆਂ ਸਮੱਸਿਆ ਆਉਣੀਆਂ ਤੁਹਾਨੂੰ। ਕਿੱਥੇ ਤੁਸੀਂ ਚੰਗੇ ਭਲੇ ਤੁਰਦੇ ਸੀ, ਕਿਸੇ ਤੁਸੀਂ ਨਿੱਕੀ ਨਿੱਕੀ ਗੱਲ ਤੋਂ ਤੁਹਾਡੇ ਮਸਲ ਜਿਹੜੇ ਕਮਜ਼ੋਰ ਹੁੰਦੇ ਨੇ, ਤੁਸੀਂ ਆਕੜਦੇ, ਤੁਸੀਂ ਸਿੱਧਾ ਨਹੀਂ ਤੁਰ ਸਕਦੇ, ਵਿੰਗਾ ਟੇਢੀ ਤੁਹਾਡੀ ਚਾਲ ਜਿਹੜੀ ਉਹ ਬਦਲ ਜਾਏਗੀ। ਤੁਹਾਨੂੰ ਜਿਹੜੀ ਗੰਧ ਦੀ ਭਾਵਨਾ ਉਹਦਾ ਵੀ ਘੱਟ ਜਾਊਗੀ, ਤੁਹਾਨੂੰ ਜਿਹੜੀ ਸਮੈਲ ਸੈਂਸ ਹੈ ਉਹ ਵੀ ਤੁਹਾਡੀ ਕਮਜ਼ੋਰ ਹੋ ਜਾਏਗੀ ਅਤੇ ਜਿਹੜੀ ਸਾਡੀ ਜੀਭ ਆ, ਟੰਗ, ਉਹ ਵੀ ਸਵੈਲਿੰਗ ਹੋ ਜਾਏਗੀ, ਸੁੱਜੀ ਹੋਈ ਜੀਭ ਵੀ ਨਜ਼ਰ ਆਏਗੀ। ਕਿਉਂਕਿ ਵਿਟਾਮਿਨ ਬੀ ਟਵੈਲਵ ਦੀ ਕਮੀ ਦੇ ਲੱਛਣ ਆਮ ਤੌਰ 'ਤੇ ਹਫ਼ਤਿਆਂ ਮਹੀਨਿਆਂ ਦੇ ਦੌਰਾਨ ਹੌਲੀ ਹੌਲੀ ਵਿਕਸਿਤ ਹੁੰਦੇ ਆ ਅਤੇ ਖਾਸ ਕਰਕੇ ਜਦੋਂ ਉਹ ਇਲਾਜ ਆਪਾਂ ਨਹੀਂ ਕਰਦੇ ਤਾਂ ਉਹ ਇਲਾਜ ਤੋਂ ਬਿਨਾਂ ਫਿਰ ਠੀਕ ਨਹੀਂ ਹੁੰਦੀ, ਕਿਉਂਕਿ ਇਹਨਾਂ ਦਾ ਟਰੀਟਮੈਂਟ ਕਰਨਾ ਹੀ ਪੈਂਦਾ। ਹੁਣ ਇਹਦਾ ਕਾਰਨ ਕੀ ਹੈ, ਕਿਉਂ ਵਿਟਾਮਿਨ ਬੀ ਟਵੈਲਵ ਦੀ ਕਮੀ ਹੁੰਦੀ ਹੈ? ਇੱਕ ਤਾਂ ਕਿਸੇ ਵੀ ਕਾਰਨ ਅਸੀਂ ਜਿਸ ਤੋਂ ਸਾਨੂੰ ਵਿਟਾਮਿਨ ਬੀ ਟਵੈਲਵ ਜਿਹੜੀ ਖੁਰਾਕ ਤੋਂ ਮਿਲਣਾ, ਅਗਰ ਉਹ ਅਸੀਂ ਨਹੀਂ ਲੈਂਦੇ, ਅਤੇ ਜਾਂ ਫਿਰ ਸਾਡੀਆਂ ਲੈਂਦੇ ਹਾਂ, ਖਾ ਵੀ ਅਸੀਂ ਪੂਰਾ ਰਹੇ ਹਾਂ, ਲੇਕਿਨ ਸਾਡੀਆਂ ਅੰਤੜੀਆਂ ਦੇ ਵਿੱਚ ਕੁਝ ਤਬਦੀਲੀਆਂ ਐਵੇਂ ਦੀਆਂ ਆਈਆਂ ਹੁੰਦੀਆਂ ਅਤੇ ਉਹ ਅਸੀਂ ਖੁਰਾਕ ਨੂੰ ਹਜ਼ਮ ਨਹੀਂ ਕਰ ਸਕਦੇ, ਉਹਦਾ ਕਰਕੇ ਵੀਕਨੈਸ ਆਉਂਦੀ ਹੈ। ਨਾ ਕਾਫੀ ਸੇਵਨ, ਜਿਵੇਂ ਵਿਟਾਮਿਨ ਡੀ ਬੀ ਟਵੈਲਵ ਦੇ ਕਈ ਤਰ੍ਹਾਂ ਦੇ ਭੋਜਨ ਦੇ ਜਿਹੜੇ ਸਰੋਤ ਆ ਉਹਨਾਂ 'ਚ ਪਾਇਆ ਜਾਂਦਾ। ਇਹਨਾਂ ਵਿੱਚ ਜਿਵੇਂ ਮੱਛੀ, ਮੀਟ, ਦੁੱਧ ਜਾਂ ਹੋਰ ਕੁਛ ਮਤਲਬ ਜਿਹੜੇ ਪੌਸ਼ਟਿਕ ਖਮੀਰ ਅਸੀਂ ਬਣਾਉਂਦੇ ਹਾਂ ਜਾਂ ਅਨਾਜ ਹੁੰਦੇ ਆ ਜਾਂ ਪੌਦਿਆਂ ਦਾ ਦੁੱਧ ਜਿਹੜਾ, ਉਹਦੇ ਵਿੱਚੋਂ ਵੀ ਸਾਨੂੰ ਇਹ ਕਾਫੀ ਹੱਦ ਤੱਕ ਮਿਲ ਜਾਂਦਾ। ਹੁਣ ਵਿਟਾਮਿਨ ਬੀ ਟਵੈਲਵ ਦੇ ਬਹੁਤ ਸਾਰੇ ਸਰੋਤ ਨੇ ਜਿਹੜੇ ਜਿਹੜੇ ਜਾਨਵਰਾਂ ਦੇ ਪ੍ਰੋਟੀਨ ਤੋਂ ਆਉਂਦੇ ਆ। ਇਸ ਕਰਕੇ ਲੰਮੇ ਸਮੇਂ ਤੋਂ ਜਿਹੜੇ ਵੈਜੀਟੇਰੀਅਨ ਜਾਂ ਸ਼ਾਕਾਹਾਰੀ ਜਾਂ ਲੋਕ ਨੇ ਜਿਹੜੇ, ਉਹ ਵਿਟਾਮਿਨ ਬੀ ਟਵੈਲਵ ਦੇ ਜਿਹੜੇ ਜਦੋਂ ਪੂਰਕ ਫਿਰ ਨਾਲ ਨਹੀਂ ਲੈਂਦੇ ਤਾਂ ਉਹਨਾਂ ਦੇ ਵਿੱਚ ਵਿਟਾਮਿਨ ਬੀ ਟਵੈਲਵ ਦੀ ਘਾਟ ਹੋਣ ਦਾ ਚਾਂਸ ਜਾਂ ਖਤਰਾ ਜ਼ਿਆਦਾ ਹੁੰਦਾ। ਖਾਸ ਕਰਕੇ ਉਹ ਜਿਹੜੇ ਲੋਕ ਜਿਨ੍ਹਾਂ ਦੇ ਵਿੱਚ ਸ਼ੂਗਰ ਦੀ ਦਵਾ ਦਵਾਈਆਂ ਚੱਲਦੀਆਂ ਨੇ ਜਾਂ ਸ਼ੂਗਰ ਦੇ ਰੋਗੀ ਨੇ ਜਾਂ ਸ਼ਰਾਬ ਦੀ ਦੁਰਵਰਤੋਂ ਕਰਦੇ ਜਿਹੜੇ ਲੋਕ ਜ਼ਿਆਦਾ ਸ਼ਰਾਬ ਪੀਂਦੇ ਨੇ ਜਾਂ ਏਜਡ ਪਰਸਨ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਵਿਟਾਮਿਨ ਬੀ ਟਵੈਲਵ ਦੀ ਕਮੀ ਹੋਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਨੇ। ਹੁਣ ਵਿਟਾਮਿਨ ਬੀ ਟਵੈਲਵ ਕਈ ਵਾਰੀ ਸਾਡੀ ਅੰਤੜੀਆਂ ਦੇ ਵਿੱਚ ਇੱਕ ਇਹੋ ਜਿਹਾ ਪ੍ਰੋਟੀਨ ਹੁੰਦਾ, ਉਸ ਦੀ ਮਦਦ ਨਾਲ ਹੀ ਇਹ ਸੋਖਿਆ ਜਾਣਾ ਹੁੰਦਾ। ਯਾਨੀ ਕਿ ਸਾਡੀ ਅੰਤੜੀਆਂ ਦੇ ਵਿੱਚ ਅਗਰ ਕੋਈ ਨੁਕਸ ਹੈ ਤਾਂ ਉਹਦੇ ਨਾਲ ਵੀ ਅਸੀਂ ਵਿਟਾਮਿਨ ਬੀ ਟਵੈਲਵ ਪੂਰੀ ਮਾਤਰਾ ਦੇ ਵਿੱਚ ਲੈਣ ਦੇ ਬਾਵਜੂਦ ਵੀ ਅਸੀਂ ਉਹਦੀ ਕਮੀ ਦਾ ਸ਼ਿਕਾਰ ਹੋ ਸਕਦੇ ਹਾਂ, ਕਿਉਂਕਿ ਇੱਕ ਪ੍ਰੋਟੀਨ ਹੁੰਦਾ ਕੁਦਰਤੀ ਤੌਰ 'ਤੇ ਅੰਤੜੀਆਂ ਦੇ ਵਿੱਚ, ਉਹਨੇ ਹੈਲਪ ਕਰਨੀ ਹੁੰਦੀ ਹੈ ਵਿਟਾਮਿਨ ਬੀ ਟਵੈਲਵ ਨੂੰ ਸੋਖਣ ਦੀ, ਲੇਕਿਨ ਉਹ ਉਹਨੂੰ ਅਸੀਂ ਇੰਟਰਿੰਸਿਕ ਫੈਕਟਰ ਕਹਿ ਦਿੰਦੇ ਹਾਂ, ਅੰਦਰੂਨੀ ਫੈਕਟ ਕਾਰਨ ਜਿਹੜਾ ਹੈਗਾ ਸਾਡਾ, ਜਦੋਂ ਉਹ ਪ੍ਰਕਿਰਿਆ ਸਹੀ ਤਰੀਕੇ ਨਾਲ ਨਹੀਂ ਚੱਲਦੀ ਤਾਂ ਸਾਨੂੰ ਵਿਟਾਮਿਨ ਬੀ ਟਵੈਲਵ ਦੀ ਕਮੀ ਜ਼ਰੂਰ ਹੋ ਜਾਂਦੀ ਹੈ। ਹੋਰ ਕਾਰਨ ਇਹਦੇ ਵਿੱਚ ਜਿਵੇਂ ਬਹੁਤ ਜ਼ਿਆਦਾ ਅਨੀਮੀਆ ਕਿਸੇ ਕਾਰਨ, ਕੋਈ ਆਟੋਇਮਿਊਨ ਡਿਸੀਜ਼ ਜਾਂ ਵਿਕਾਰ ਹੋ ਜਾਂਦਾ, ਜਾਂ ਕੋਈ ਇੱਦਾਂ ਦੀ ਐਂਟੀਬਾਡੀਜ਼ ਜੋ ਸਾਡੇ ਸੈੱਲਾਂ 'ਤੇ ਹਮਲਾ ਕਰਦੀ ਹੈ, ਉਹ ਵੀ ਇੱਕ ਅੰਦਰੂਨੀ ਕਾਰਨ ਬਣ ਜਾਂਦੇ ਆ, ਜਿਹਦਾ ਕਰਕੇ ਵਿਟਾਮਿਨ ਬੀ ਟਵੈਲਵ ਦੀ ਜਿਹੜੀ ਹਜ਼ਮ ਕਰਨ ਦੀ ਪਾਵਰ ਆ ਉਹ ਘੱਟ ਜਾਂਦੀ ਹੈ। ਜਾਂ ਕੋਈ ਗੈਸਟਰੋ ਇੰਟੈਸਟਾਈਨਲ ਦੇ ਵਿੱਚ ਸਾਡੀਆਂ ਅੰਤੜੀਆਂ ਜਿਹੜੀਆਂ ਨੇ ਉਹ ਸਿਸਟਮ ਜਿਹੜਾ ਹੈਗਾ ਉਹਦੇ ਵਿੱਚ ਸੋਜਿਸ਼ ਪੈ ਜਾਂਦੀ ਹੈ, ਕਰੋਹਨ ਡਿਸੀਜ਼ ਹੁੰਦੀ ਹੈ ਜਾਂ ਕੋਈ ਸੇਲੀਏਕ ਡਿਸੀਜ਼ ਹੁੰਦੀ ਹੈ, ਜਾਂ ਗੈਸਟਰੋ ਇੰਟੈਸਟਾਈਨਲ ਟਰੈਕ ਦੇ ਵਿੱਚ ਵੀ ਸਾਡੇ ਕੋਈ ਪ੍ਰੋਬਲਮਸ ਆ ਜਾਂਦੀਆਂ। ਹੁਣ ਗੈਸਟ੍ਰਿਕ ਬਾਈਪਾਸ ਸਰਜਰੀ ਜਾਂ ਕੋਈ ਭਾਰ ਘਟਾਉਣ ਵਾਸਤੇ ਇੱਕ ਸਰਜਰੀ ਕਰਾਉਂਦੇ ਨੇ ਲੋਕ, ਉਹ ਉਹਨਾਂ ਦਾ ਕਰਕੇ ਵੀ ਕਈ ਵਾਰੀ, ਜਾਂ ਕਿਸੇ ਕਾਰਨ ਸਾਡੇ ਮਿਹਦੇ ਦੇ ਵਿੱਚ ਜਾਂ ਅੰਤੜੀਆਂ ਦੇ ਵਿੱਚ ਕੋਈ ਐਬਸੈਸ ਬਣੇ ਹੋਏ ਆ ਵੀ ਜਿਸ ਹਿੱਸੇ ਨੇ ਹਜ਼ਮ ਕਰਨਾ ਉੱਥੇ ਕੋਈ ਸਰਜਰੀ ਹੋਈ ਹੈ ਜਾਂ ਕੋਈ ਸਕਾਰ ਬਣਿਆ ਜਾਂ ਕੋਈ ਹਿੱਸਾ ਕਿਸੇ ਕਾਰਨ ਕੱਢਿਆ ਗਿਆ ਵਿੱਚੋਂ ਸਰੀਰ ਦੇ ਆਪਰੇਸ਼ਨ ਦਾ ਕਰਕੇ ਜਾਂ ਕੋਈ ਐਬਸੈਸ ਬਣਿਆ ਹੋਇਆ, ਉਹ ਵੀ ਇੱਕ ਵਿਟਾਮਿਨ ਬੀ ਟਵੈਲਵ ਦੀ ਕਮੀ ਦਾ ਕਾਰਨ ਬਣ ਜਾਂਦਾ। ਜਾਂ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਅੰਤੜੀਆਂ ਦੀ ਰੁਕਾਵਟਾਂ ਨੂੰ ਦੂਰ ਕਰਨ ਵਾਸਤੇ ਜਾਂ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਸਮੱਸ ਜਿਹੜੇ ਛੁਟਕਾਰਾ ਪਾਉਣ ਲਈ ਕੋਈ ਓਪਰੇਟ ਕੀਤੇ ਜਾਂਦੇ ਨੇ, ਉਹ ਵੀ ਇੱਕ ਕਾਰਨ ਬਣ ਜਾਂਦੇ ਨੇ। ਇੱਕ ਮੈਟਫਾਰਮਿਨ ਮੈਡੀਸਨ ਜਿਹੜੀ ਅਸੀਂ ਯੂਜ਼ ਕਰਦੇ ਹਾਂ ਸ਼ੂਗਰ ਵਾਸਤੇ ਆਮ ਵਰਤੀ ਜਾਂਦੀ ਗੋਲੀ, ਉਹ ਵੀ ਲੰਮੇ ਸਮੇਂ ਦੀ ਲੈਣ ਦੇ ਨਾਲ ਵਿਟਾਮਿਨ ਬੀ ਟਵੈਲਵ ਦੀ ਕਮੀ ਹੋ ਜਾਂਦੀ ਹੈ, ਜਾਂ ਉਹਦੇ ਵਿੱਚ ਵੀ ਸਾਨੂੰ ਖਾਣ ਪੀਣ ਦੀਆਂ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ। ਇਹਦਾ ਫਿਰ ਇਹਦੀ ਹਿਸਟਰੀ ਜਿਹੜੀ ਹੈ ਲੈ ਕੇ ਡਾਕਟਰ ਜਦੋਂ ਤੁਹਾਨੂੰ ਸਿੰਪਟਮ ਸਵੀਅਰ ਆਉਂਦੇ ਨੇ, ਜਦੋਂ ਤੁਸੀਂ ਆਪਣੇ ਡਾਕਟਰ ਕੋਲ ਜਾਂਦੇ ਹੋ ਤਾਂ ਡਾਕਟਰ ਫਿਰ ਤੁਹਾਡੀ ਉਹ ਮੈਡੀਕਲ ਹਿਸਟਰੀ ਲੈਂਦੇ ਨੇ, ਉਹ ਸਿੰਪਟਮ ਤੁਸੀਂ ਦੱਸਦੇ ਹੋ ਕਿ ਕੀ ਕੀ ਪ੍ਰੋਬਲਮ ਹੁੰਦੀ ਹੈ, ਕੁਛ ਡਾਕਟਰ ਲੋਕ ਉਹਦੇ ਤੋਂ ਡਾਇਗਨੋਸ ਕਰਦੇ ਨੇ, ਫਿਰ ਉਹ ਕੁਝ ਲੋੜੀਂਦੇ ਟੈਸਟ ਕਰਦੇ ਨੇ ਜਾਂ ਕੋਈ ਸਾਈਨਸ ਦੇਖਦੇ ਨੇ ਤੁਹਾਡੀ ਸਕਿਨ ਦੇ ਉੱਪਰ ਜਾਂ ਤੁਹਾਡੇ ਆਰ ਬੀ ਸੀਜ਼ ਦਾ ਚੈੱਕ ਕਰਦੇ ਨੇ, ਡਬਲਿਊ ਬੀ ਸੀ ਕਰਦੇ ਨੇ, ਜਾਂ ਹੋਰ ਕਈ ਤਰ੍ਹਾਂ ਦੇ ਜਿਹੜੇ ਅਮੇਜ਼ਿੰਗ ਟੈਸਟ ਆ ਜਾਂਦੇ ਨੇ ਜਿਹੜੀਆਂ ਅਸੀਂ ਲੈਬਸ ਦੇ ਵਿੱਚ ਕਰਦੇ ਹਾਂ। ਵਿਟਾਮਿਨ ਬੀ ਟਵੈਲਵ ਦਾ ਪੱਧਰ ਦੇਖਿਆ ਜਾਂਦਾ।
ਜਾਂ ਕੋਈ ਮੈਕਰੋਸਾਈਟਿਕ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ, ਅਨੀਮੀਆ ਹੋ ਜਾਂਦਾ, ਖੂਨ ਦੇ ਨਮੂਨੇ ਲਏ ਜਾਂਦੇ ਨੇ, ਉਹਦੇ ਤੋਂ ਫਿਰ ਸਾਨੂੰ ਪਤਾ ਲੱਗਦਾ। ਇੱਕ ਅਮੇਜ਼ਿੰਗ ਇੱਕ ਵਿਸ਼ੇਸ਼ ਟੈਸਟ ਹੁੰਦੇ ਨੇ ਜਿਹੜੇ ਸਾਡੇ ਨਸਾਂ ਦੇ ਸੰਚਾਲਨ ਦਾ ਅਧਿਐਨ ਕੀਤਾ ਜਾਂਦਾ। ਉੱਥੋਂ ਪਤਾ ਲੱਗਦਾ ਕਿ ਸਾਡੀਆਂ ਜਿਹੜੇ ਸਰੀਰ ਦੀਆਂ ਨਸਾਂ, ਮਰੀਜ਼ ਜਿਹੜਾ ਵਿਟਾਮਿਨ ਬੀ ਟਵੈਲਵ ਦੀ ਕਮੀ ਲੈ ਕੇ ਸਾਡੇ ਕੋਲ ਆਉਂਦਾ ਨਿਸ਼ਾਨੀਆਂ, ਤਾਂ ਉਹਨਾਂ ਦੀਆਂ ਨਸਾਂ ਦੇ ਵਿੱਚ ਜਿਹੜੀ ਬਿਜਲੀ ਸਾਡੇ ਸਰੀਰ ਦੇ ਅੰਦਰ ਚੱਲਦੀ ਹੈ, ਉਹਦੀ ਸਿਗਨਲ ਦੀ ਗਤੀ ਨੂੰ ਫਿਰ ਮਾਪਿਆ ਜਾਂਦਾ। ਉੱਥੋਂ ਸਾਨੂੰ ਪਤਾ ਲੱਗਦਾ ਕਿ ਕਿੰਨੀ ਉਹ ਡੈਫੀਸ਼ੀਐਂਸੀ ਹੈਗੀ ਹੈ। ਹੋਰ ਵੀ ਨਾਲ ਕਈ ਤਰ੍ਹਾਂ ਦੀਆਂ ਨਿਸ਼ਾਨੀਆਂ ਜਿਹੜੀਆਂ ਉਹ ਪ੍ਰੋਪਰ ਦੇਖੀਆਂ ਜਾਂਦੀਆਂ, ਟੈਸਟ ਕੀਤੇ ਜਾਂਦੇ ਆ ਅਤੇ ਫਿਰ ਲੋੜੀਂਦੀ ਜਿਹੜੀ ਖੁਰਾਕ ਦੇ ਵਿੱਚ ਤਬਦੀਲੀਆਂ ਕਰਕੇ ਜਾਂ ਕੋਈ ਸਾਨੂੰ ਆਪਣੇ ਜਿਹੜੀਆਂ ਨਾਲ ਮੈਡੀਸਨ ਦੀ ਜ਼ਰੂਰਤ ਆ, ਕੋਈ ਅੰਤੜੀਆਂ ਨੂੰ ਠੀਕ ਕਰਨ ਵਾਸਤੇ ਅਗਰ ਕੋਈ ਨੁਕਸ ਹੈਗਾ, ਜਾਂ ਸਾਨੂੰ ਨਾਲ ਆਪਣੀ ਉਹ ਪ੍ਰੋਪਰ ਜਿਹੜੀ ਉਹ ਸਾਰੀ ਡਾਈਟ ਦਾ ਹੀ ਪਲਾਨ ਲੈ ਕੇ ਕੀ ਖਾਣਾ ਕੀ ਨਹੀਂ ਖਾਣਾ, ਉਹ ਸਾਰਾ ਫਿਰ ਡਾਕਟਰ ਲੋਕ ਦੱਸਦੇ ਨੇ। ਦਵਾਈਆਂ ਲੋੜੀਂਦੀਆਂ ਵੀ ਦਿੱਤੀਆਂ ਜਾਂਦੀਆਂ ਨੇ, ਇੰਜੈਕਸ਼ਨ ਦੀ ਲੋੜ ਹੋਵੇ ਤਾਂ ਇੰਜੈਕਸ਼ਨ ਵੀ ਇਹਦੇ ਵਿੱਚ ਲਗਾਏ ਜਾਂਦੇ ਨੇ। ਉਹ ਡਾਕਟਰ ਦਾ ਕੰਮ ਹੁੰਦਾ। ਆਪਣੇ ਆਪ ਤੁਸੀਂ ਕਦੀ ਇੱਦਾਂ ਦੇ ਨਾ ਕਰੋ, ਹਮੇਸ਼ਾ ਡਾਕਟਰ ਦੀ ਸਲਾਹ ਲੈ ਕੇ ਹੀ ਮੈਡੀਸਨ ਸਾਨੂੰ ਜਿਹੜੀ ਉਹ ਲੈਣੀ ਚਾਹੀਦੀ ਹੈ। ਫਿਰ ਉਹ ਯਾਦਦਾਸ਼ਤ ਦੀਆਂ ਜਿਹੜੀਆਂ ਜਾਂ ਕਈ ਤਰ੍ਹਾਂ ਦੀਆਂ ਕਰੋਨਿਕ ਜਿਹੜੇ ਬੜੇ ਲੰਮੇ ਸਮੇਂ ਤੋਂ ਸਾਨੂੰ ਸਿੰਪਟਮ ਆ ਜਾਂਦੇ ਨੇ, ਉਹਨਾਂ ਨੂੰ ਠੀਕ ਹੁੰਦਿਆਂ ਕੁਝ ਟਾਈਮ ਵੀ ਲੱਗ ਜਾਂਦਾ, ਲੇਕਿਨ ਉਹ ਬਿਲਕੁਲ ਠੀਕ ਹੋ ਜਾਂਦੇ ਨੇ। ਜਿੰਨੇ ਉਹ ਪੁਨਰਵਾਸ ਥੈਰੇਪੀਜ਼ ਚੱਲਦੀਆਂ ਨੇ ਜਾਂ ਕੋਈ ਮਸਲ ਵਗੈਰਾ ਦੀ ਜਾਂ ਕੋਈ ਸੋਚਣ ਦੀਆਂ ਜਿਹੜੀਆਂ ਸਮੱਸਿਆਵਾਂ ਸਾਨੂੰ ਆ ਚੁੱਕੀਆਂ ਹੁੰਦੀਆਂ ਨੇ, ਉਹਨਾਂ ਨੂੰ ਕਰਨ ਲਈ। ਇਸ ਕਰਕੇ ਅਗਰ ਤੁਹਾਨੂੰ ਵੀ ਕੋਈ ਜੋ ਆਪਾਂ ਨਿਸ਼ਾਨੀਆਂ ਦੱਸੀਆਂ ਨੇ ਕਿ ਕੀ ਕਮੀ ਦੀਆਂ ਨਿਸ਼ਾਨੀਆਂ ਹੋ ਸਕਦੀਆਂ ਨੇ, ਸਰੀਰ ਦੇ ਵਿੱਚ ਕੀ ਕੀ ਮੁਸ਼ਕਲਾਂ ਆ ਸਕਦੀਆਂ ਨੇ, ਅਗਰ ਤੁਹਾਨੂੰ ਵੀ ਕੋਈ ਇੱਦਾਂ ਦੀਆਂ ਹੈਗੀਆਂ ਤਾਂ ਜ਼ਰੂਰ ਆਪਣੇ ਡਾਕਟਰ ਨਾਲ ਮਿਲ ਕੇ ਆਪਣੇ ਡਾਕਟਰ ਦੀ ਸਲਾਹ ਲਓ। ਤੁਹਾਡੇ ਡਾਕਟਰ ਫਿਰ ਲੋੜੀਂਦੇ ਟੈਸਟ ਕਰਵਾ ਕੇ ਜਿਹੜੀ ਮੈਡੀਸਨ ਜਾਂ ਖੁਰਾਕ ਤੁਹਾਨੂੰ ਦੱਸਣਗੇ ਉਹ ਤੁਸੀਂ ਲਓ ਅਤੇ ਉਹਦੇ ਨਾਲ ਸਾਨੂੰ ਜਿਹੜਾ ਉਹ ਕਾਫੀ ਹੱਦ ਤੱਕ ਆਪਣੀ ਇਸ ਸਮੱਸਿਆ ਤੋਂ ਜਿਹੜੀ ਆ ਉਹ ਛੁਟਕਾਰਾ ਮਿਲ ਕੇ ਆਪਣਾ ਤੰਦਰੁਸਤ ਜੀਵਨ ਤੁਸੀਂ ਜੀ ਸਕਦੇ ਹੋ। ਕਿਉਂਕਿ ਕਈ ਵਾਰੀ ਅਸੀਂ ਲੰਮਾ ਸਮਾਂ ਕਿਸੇ ਇੱਕ ਵਿਟਾਮਿਨ ਦੀ ਡੈਫੀਸ਼ੀਐਂਸੀ ਦਾ ਸ਼ਿਕਾਰ ਹੋ ਕੇ ਕਈ ਤਰ੍ਹਾਂ ਦੀਆਂ ਹੋਰ ਬਿਮਾਰੀਆਂ ਜਿਹੜੀਆਂ ਉਹ ਲੱਗ ਜਾਂਦੀਆਂ ਨੇ। ਸੋ ਉਮੀਦ ਹੈ ਕਿ ਮੇਰਾ ਅੱਜ ਦਾ ਲੈਕਚਰ, ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਅਗਰ ਠੀਕ ਲੱਗਦਾ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ। ਇਹ ਆਪ ਜੀ ਦੀ ਮਿਹਰਬਾਨੀ ਹੋਏਗੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।